ਗੱਲ ਨਾ ਕੱਲ ਦੀ ਬੜੀ ਚੁੱਕੀ ਜਾ ਰਹੀ ਹੈ ਦੂਜੇ ਪਾਸਿਓਂ ਕਿ ਮੈਡਮ ਕਰਨਲ ਬਾਠ ਦੇ ਜਿਹੜੇ ਪਤਨੀ ਨੇ ਮੈਡਮ jaswinder kaur bath, ਤੇ ਉਹਨਾਂ ਨੇ ਇੱਕ ਬੋਲਦਿਆਂ ਬੋਲਦਿਆਂ ਗਾਲ ਕੱਢ ਦਿੱਤੀ, ਉਹਨੂੰ ਬੜਾ ਪ੍ਰਚਾਰਿਆ ਜਾ ਰਿਹਾ।
ਜਿਹਦਾ ਪਤੀ ਇੱਕ ਮੌਤ ਦੇ ਮੂੰਹ ਚੋਂ ਨਿਕਲਿਆ ਹੋਵੇ, ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਹੋਵੇ, ਉਹ ਕਿਤੇ ਨਾ ਕਿਤੇ ਭਾਵੁਕ ਹੋ ਕੇ ਇਹੋ ਜਿਹੀ ਗੱਲ ਨਿਕਲ ਜਾਂਦੀ। ਜਦੋਂ ਦਿਲ ਦੇ ਵਿੱਚ ਕੋਈ ਜ਼ਖਮ ਹੁੰਦਾ, ਜਦੋਂ ਦਿਲ 'ਚ ਕੋਈ ਦਰਦ ਹੁੰਦਾ, ਤਾਂ ਇਹੋ ਜਿਹੀਆਂ ਗੱਲਾਂ ਉਦੋਂ ਨਿਕਲਦੀਆਂ ਨੇ। ਤਾਂ ਇਹ ਇੱਕ ਕਰਨਲ ਦਾ ਮੁੱਦਾ ਨਹੀਂ ਹੈ, ਇਹ ਇੱਕ ਪੂਰੇ ਦੇਸ਼ ਦੇ ਸੈਨਿਕਾਂ ਦਾ ਮੁੱਦਾ, ਇੱਕ ਵਰਦੀ ਦਾ ਮੁੱਦਾ। ਅਖੇ ਜੀ ਖਾਧੀ ਪੀਤੀ 'ਚ ਜਾਂ ਕਿਸੇ ਵੀ ਤਰੀਕੇ ਨਾਲ ਉੱਥੇ ਕੁੱਟ ਮਾਰੇ, ਸਾਨੂੰ ਨਹੀਂ ਪਤਾ ਸੀ ਕਰਨਲ। ਚਲੋ ਤੁਹਾਨੂੰ ਨਹੀਂ ਪਤਾ ਸੀ ਕਰਨਲ, ਇਹਦਾ ਮਤਲਬ ਜੇ ਕੋਈ ਆਮ ਆਦਮੀ ਹੁੰਦਾ ਤੁਸੀਂ ਤਾਂ ਮਾਰ ਦਿੰਦੇ, ਜਿਵੇਂ ਤੁਸੀਂ ਕਹਿੰਦੇ ਸੀ ਐਨਕਾਊਂਟਰ ਕਰਨਾ ਹੈ। ਅੱਜ ਸਾਡੇ ਜਵਾਨਾਂ ਨੂੰ ਮਾਰਿਆ ਜਾ ਰਿਹਾ, ਸਾਡੇ ਮੁੰਡਿਆਂ ਨੂੰ ਮਾਰਿਆ ਜਾ ਰਿਹਾ ਐਨਕਾਊਂਟਰ ਦੇ ਨਾਂ ਤੇ।
ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੇ ਵੱਲੋਂ ਕਰਨਲ ਬਾਠ ਦੇ ਇਨਸਾਫ ਦੇ ਲਈ ਜਿਹੜੀ ਸਟੇਜ ਚਲਾਈ ਜਾ ਰਹੀ ਹੈ, ਇਹਨਾਂ ਨੇ ਪ੍ਰਬੰਧ ਕੀਤਾ ਸਾਰਾ ਇਸ ਯੂਨੀਅਨ ਨੇ, ਔਰ ਸਾਰਿਆਂ ਦਾ ਕੋਈ ਨਾ ਕੋਈ ਯੋਗਦਾਨ ਜ਼ਰੂਰ ਹੈ। ਸੇਵਕਾਂ ਦੇ ਤੌਰ ਦੇ ਉੱਤੇ, ਸੈਨਿਕ ਦੇ ਤੌਰ ਦੇ ਉੱਤੇ ਉਹ ਸਾਡੇ ਨਾਲ ਨੇ, ਜਿਨ੍ਹਾਂ ਨੇ ਸਟੇਜ ਸੰਚਾਲਨ ਦਾ ਕੱਲ ਵੀ ਕੰਮ ਕੀਤਾ, ਅੱਜ ਵੀ ਕਰ ਰਹੇ ਨੇ, ਉਹ ਸਾਡੇ ਨਾਲ ਨੇ। ਕਰਨਲ ਬਾਠ ਦੇ ਹੱਕ ਵਿੱਚ ਬੋਲ ਰਹੇ ਨੇ ਤੇ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਆਵਾਜ਼ ਚੁੱਕ ਰਹੇ ਨੇ। ਇੱਥੋਂ ਨਾਅਰੇਬਾਜ਼ੀ ਵੀ ਹੋ ਰਹੀ ਹੈ, ਸਾਰੀ ਗੱਲ ਕਰਾਂਗੇ। ਆ ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਇਹ ਦੱਸੋ ਕਿ ਜਿਹੜਾ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਨੇ ਇਹ ਇੱਕ ਜਿਹੜਾ ਬੀੜਾ ਚੁੱਕਿਆ, ਇਹ ਜ਼ਿੰਮੇਵਾਰੀ ਸਾਂਭੀ ਹੈ ਕਿ ਅੱਜ ਸਟੇਜ ਦੀ ਜ਼ਿੰਮੇਵਾਰੀ ਸਾਡੀ ਇੱਕ ਬਣਦੀ ਹੈ ਜ਼ਿੰਮੇਵਾਰੀ ਸੰਭਾਲਣ ਦੀ, ਤੁਹਾਨੂੰ ਇਸੇ ਕਰਕੇ ਜ਼ਰੂਰੀ ਲੱਗਿਆ ਕਿ ਹੁਣ ਸਿਰ ਤੋਂ ਪਾਣੀ ਲੰਘ ਚੁੱਕਾ ਹੈ ਤੇ ਸਟੇਜ ਸਾਨੂੰ ਪ੍ਰਬੰਧ ਕਰਨੇ ਪੈਣੇ ਆ ਸਾਰੇ?
ਬਿਲਕੁਲ ਜੀ, ਦੇਖੋ ਜਿਹੜਾ ਇਹ ਮੁੱਦਾ ਇੱਕ ਕਰਨਲ ਦਾ ਮੁੱਦਾ ਨਹੀਂ ਹੈ, ਇਹ ਇੱਕ ਪੂਰੇ ਦੇਸ਼ ਦੇ ਸੈਨਿਕਾਂ ਦਾ ਮੁੱਦਾ, ਇੱਕ ਵਰਦੀ ਦਾ ਮੁੱਦਾ ਹੈ। ਕਿਉਂਕਿ ਜੋ ਕਰਨਲ ਸਾਹਿਬ ਦੇ ਨਾਲ ਵਤੀਰਾ ਕੀਤਾ ਗਿਆ ਇਸ ਪੁਲਿਸ ਵੱਲੋਂ, ਇਸ ਗੁੰਡੀ ਪੁਲਿਸ, ਅਸੀਂ ਗੁੰਡੀ ਪੁਲਿਸ ਹੀ ਕਹਾਂਗੇ ਇੱਥੇ, ਕਿਉਂਕਿ ਜੋ ਇਹਨਾਂ ਵੱਲੋਂ ਕੀਤਾ ਗਿਆ ਬਹੁਤ ਗਲਤ ਕੀਤਾ ਗਿਆ ਔਰ ਉਲਟਾ ਉਹਨਾਂ ਦੇ ਵੱਲੋਂ ਐਫ ਆਈ ਆਰ ਕਰਨ ਤੋਂ, ਢਾਬੇ ਵੱਲੋਂ ਐਫ ਆਈ ਆਰ ਕਰਨਾ ਉਹ ਇੱਕ ਬਹੁਤ ਹੀ ਨਿੰਦਣਯੋਗ ਹੈ। ਕਿਉਂਕਿ ਦੇਖੋ ਅਗਰ ਕਰਨਲ ਸਾਹਿਬ ਕੋਲ ਵੀਡੀਓ ਕਿੱਥੋਂ ਆਈਆਂ, ਉਹਨਾਂ ਦੇ ਪਰਿਵਾਰ ਕੋਲ, ਉਹ ਕਿਹਨੇ ਦਿੱਤੀਆਂ? ਪਹਿਲਾਂ ਢਾਬੇ ਵਾਲੇ ਨੇ ਦਿੱਤੀਆਂ ਨਾ। ਇਹਦਾ ਮਤਲਬ ਪਹਿਲਾਂ ਢਾਬੇ ਵਾਲਾ ਕਰਨਲ ਸਾਹਿਬ ਨੇ, ਇਹਨਾਂ ਨੇ ਡਰਾ ਕੇ ਦੁਬਾਰਾ ਬਿਆਨ ਦਵਾਇਆ। ਇਸ ਕਰਕੇ ਸਾਨੂੰ ਇੱਥੇ ਜ਼ਰੂਰਤ ਪਈ, ਜਦੋਂ ਇਹਨਾਂ ਨੇ ਉਹਨਾਂ ਦੀ ਮੈਡਮ ਦਾ ਚਾਰ ਪੰਜ ਦਿਨ ਉਹਨਾਂ ਦੀ ਐਫ ਆਈ ਆਰ ਨਹੀਂ ਕੀਤੀ, ਉਹਨਾਂ ਦੇ ਚੱਕਰ ਕਟਵਾਏ। ਇੱਕ ਐਡੇ ਸੀਨੀਅਰ ਅਫਸਰ ਜੋ ਐਸ ਐਸ ਪੀ ਰੈਂਕ ਦੇ ਬਰਾਬਰ ਰੱਖਦੇ ਨੇ ਆਪਣਾ ਰੈਂਕ, ਉਹਨਾਂ ਦੀ ਮੈਡਮ ਨੂੰ ਇਸ ਤਰੀਕੇ ਨਾਲ ਖੱਜਲ ਖੁਆਰ ਕਰਨਾ, ਤੇ ਜਿਹੜੇ ਜਿੰਨੇ ਇੱਥੇ ਦੇਸ਼ ਦੇ ਨਾਗਰਿਕ ਨੇ ਜਾਂ ਇਹ ਸਾਬਕਾ ਸੈਨਿਕ ਨੇ, ਚਾਹੇ ਕੋਈ ਆਮ ਆਦਮੀ ਹੈ, ਤਾਂ ਉਹਨਾਂ ਨਾਲ ਪੁਲਿਸ ਕੀ ਵਰਤਾਰਾ ਕਰਦੀ ਹੋਊ, ਇਹ ਤੁਸੀਂ ਇਸ ਮਸਲੇ ਤੋਂ ਹੀ ਦੇਖ ਸਕਦੇ ਹੋ।
ਸਟੇਜ ਤੋਂ ਜਿੰਨੇ ਭਾਸ਼ਣ ਚੱਲੇ, ਤੁਸੀਂ ਸਟੇਜ ਸੰਚਾਲਕ ਦੇ ਤੌਰ ਤੇ ਕੰਮ ਕਰ ਰਹੇ ਸੀ, ਬੜਾ ਜ਼ਿੰਮੇਵਾਰੀ ਵਾਲਾ ਕੰਮ ਹੈ। ਇੱਥੋਂ ਜਿੰਨੇ ਭਾਸ਼ਣ ਕੱਲ ਦੇਸ਼ ਪੱਧਰ ਤੇ ਜਾਂ ਵਿਦੇਸ਼ਾਂ 'ਚ ਗਏ ਹੋਣਗੇ, ਉਹਨਾਂ ਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ ਕਿ ਇਸੇ ਕਰਕੇ ਪੁਲਿਸ ਦੇ ਉੱਤੇ ਦਬਾਅ ਬਣਿਆ ਕਿ ਜਿਹੜਾ ਪਰਚਾ ਕੱਲ ਬੀਤੇ ਦਿਨ ਜਿਹੜਾ ਪਰਸੋਂ ਕੀਤਾ ਗਿਆ, ਜੇ ਸਟੇਜ ਨਾ ਲੱਗਦੀ ਸ਼ਾਇਦ ਉਹ ਪਰਚਾ ਨਾ ਹੁੰਦਾ।
ਬਿਲਕੁਲ ਜੀ, ਅਗਰ ਇਹ ਸਟੇਜ ਨਾ ਲੱਗਦੀ ਤਾਂ ਇਹਨਾਂ ਨੇ ਸੁਣਵਾਈ ਨਹੀਂ ਕਰਨੀ ਸੀ, ਕਿਉਂਕਿ ਜੇ ਇਹਨਾਂ ਨੇ ਸੁਣਵਾਈ ਕਰਨੀ ਹੁੰਦੀ ਤਾਂ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਹੀ ਤੇ ਤੇਰਾਂ ਤੇ ਚੌਦਾਂ ਦੀ ਰਾਤ ਦੀ ਘਟਨਾ ਹੈ, ਪੰਦਰਾਂ ਨੂੰ ਐਫ ਆਈ ਆਰ ਕਰ ਸਕਦੇ ਸੀ।
ਹਾਂਜੀ,
ਲੇਕਿਨ ਨਹੀਂ ਕੀਤੀ ਨਾ। ਜਦੋਂ ਧਰਨੇ ਦਾ ਐਲਾਨ ਕੀਤਾ ਹੈ, ਜਦੋਂ ਸਾਡੀ ਯੂਨੀਅਨ ਨੇ ਬੀੜਾ ਚੁੱਕਿਆ ਕਿ ਅੱਜ ਕਰਨਲ ਦੇ ਨਾਲ ਹੋਇਆ, ਕੱਲ ਨੂੰ ਸਾਡੇ ਕਿਸੇ ਵੀ ਸਾਥੀ ਦੇ ਨਾਲ ਹੋ ਸਕਦਾ ਹੈ, ਤੇ ਇਹਦੇ ਵਾਸਤੇ ਸਾਨੂੰ ਜਾਗਣਾ ਪਊ, ਸਾਨੂੰ ਉੱਠਣਾ ਪਊ, ਤਾਂ ਅਸੀਂ ਉੱਠੇ ਹਾਂ। ਉਸ ਤੋਂ ਬਾਅਦ ਤੇ ਜਾ ਕੇ ਦੇਖੋ ਫਿਰ ਉਸ ਤੋਂ ਬਾਅਦ ਦੇ ਵਿੱਚ ਦੇਖੋ ਜਾ ਕੇ ਕੱਲ ਫਿਰ ਇੱਕਦਮ ਕਿਵੇਂ ਥੋੜੇ ਜਿਹੇ ਟਾਈਮ ਦੇ ਵਿੱਚ ਹੀ ਉਹਨਾਂ ਦੇ ਨਾਂ ਪੈ ਗਏ ਐਫ I R 'ਚ, ਕਿਵੇਂ ਚੇਂਜ ਹੋ ਗਈ ਹੈ। ਇਹ ਦਬਾਅ ਸੀ ਨਾ, ਇਹ ਇਹ ਯੂਨੀਅਨ ਦਾ ਸੀ ਨਾ, ਕਿਉਂਕਿ ਇਹ ਸਾਬਕਾ ਸੈਨਿਕ ਸੀ, ਹਰੇਕ ਸੈਨਿਕ ਆਪਣਾ ਇੱਥੇ ਦਰਦ ਲੈ ਕੇ ਆਇਆ ਸੀ। ਇੱਥੇ ਕਿੰਨੇ ਲੋਕ ਕੱਲ ਆਏ ਜਿਨ੍ਹਾਂ ਨੂੰ ਇਹਨਾਂ ਦੀ ਪੁਲਿਸ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ, ਇੰਨਾ ਜ਼ਿਆਦਾ ਧੱਕਾ ਕਰਦੀ ਆ ਹੁਣ ਪੁਲਿਸ, ਖਾਸ ਕਰ ਇਸ ਸਰਕਾਰ ਦੇ ਰਾਜ ਵਿੱਚ।
ਵੈਸੇ ਤਾਂ ਜਿਹੜੇ ਬਾਰਡਰਾਂ ਦੇ ਉੱਤੇ ਡਿਊਟੀਆਂ ਨਿਭਾਉਂਦੇ ਆ ਤਨਦੇਹੀ ਦੇ ਨਾਲ, ਉਹਨਾਂ ਦੇ ਲਈ ਕਿਹਾ ਜਾਂਦਾ ਡਿਸਪਲਿਨ ਫੋਰਸ ਹੈ। ਇਹ ਨਾ ਤਾਂ ਸਰਕਾਰ ਦੇ ਖਿਲਾਫ ਨਾ ਹੀ ਕਿਸੇ ਹੋਰ ਫੋਰਸ ਦੇ ਖਿਲਾਫ ਆਵਾਜ਼ ਚੁੱਕਦੇ ਨੇ, ਕਿਉਂਕਿ ਇਹਨਾਂ ਨੂੰ ਡਿਸਪਲਿਨ 'ਚ ਰਹਿਣਾ ਪੈਂਦਾ। ਪਰ ਇੱਥੇ ਬੋਲਿਆ ਜਾ ਰਿਹਾ ਹੈ, ਤੁਹਾਨੂੰ ਹੁਣ ਉਹ ਜਿਹੜੇ ਕਾਇਦਾ ਕਾਨੂੰਨ ਸਿਖਾਇਆ ਜਾਂਦਾ ਕਿ ਡਿਸਪਲਿਨ 'ਚ ਰਹਿਣਾ, ਉਹ ਤੁਹਾਨੂੰ ਲੱਗਦਾ ਮਨ ਵਿੱਚ ਆਉਂਦਾ ਕਿ ਯਾਰ ਅਸੀਂ ਕੋਈ ਗਲਤ ਤਾਂ ਨਹੀਂ ਕਰ ਰਹੇ, ਜਾਂ ਤੁਹਾਨੂੰ ਲੱਗਦਾ ਕਿ ਨਹੀਂ ਹੱਕਾਂ ਲਈ ਤੇ ਹੁਣ ਤੇ ਬੋਲਣਾ ਪੈਣਾ, ਅੱਜ ਨਾ ਬੋਲੇ ਕਦੋਂ ਬੋਲਾਂਗੇ?
ਨਹੀਂ, ਜੋ ਅਸੀਂ ਕਾਰਵਾਈ ਕਰ ਰਹੇ ਹਾਂ ਜਾਂ ਅਸੀਂ ਧਰਨਾ ਲਾ ਰਹੇ ਹਾਂ, ਡਿਸਪਲਿਨ ਤਾਂ ਸਾਡਾ ਅੱਜ ਵੀ ਉਹੀ ਹੈ, ਉਸੇ ਤਰੀਕੇ ਨਾਲ ਚੱਲ ਰਹੇ ਹਾਂ। ਸਾਡਾ ਕੋਈ ਸਾਥੀ ਕੋਈ ਵੀ ਅਨਡਿਸਪਲਿਨ ਕੰਮ ਨਹੀਂ ਕਰ ਰਿਹਾ। ਇੱਥੇ ਸਾਨੂੰ ਜ਼ਰੂਰਤ ਪਈ ਆ ਸਾਡੇ ਸਾਬਕਾ ਸੈਨਿਕਾਂ ਵਾਸਤੇ, ਸਾਡੀ ਲੋਕਾਂ ਵਾਸਤੇ ਆਵਾਜ਼ ਉਠਾਉਣ ਦੀ, ਤਾਂ ਜੋ ਅੱਜ ਇੱਕ ਕਰਨਲ ਨਾਲ ਹੋਇਆ, ਕੱਲ ਨੂੰ ਇਹ ਗੁੰਡੀ ਪੁਲਿਸ, ਅਗਰ ਅਸੀਂ ਅੱਜ ਨਹੀਂ ਬੋਲੇ, ਕੱਲ ਨੂੰ ਇਹ ਆਮ ਆਦਮੀ ਅਸਾਂ ਉੱਥੇ ਇੱਕ ਪੁਲਿਸ ਦੇਖੋ ਜੀ ਇਹ ਗੱਲ ਕਹਿ ਰਹੇ ਆ, ਅਖੇ ਜੀ ਖਾਦੀ ਪੀਤੀ 'ਚ ਜਾਂ ਕਿਸੇ ਵੀ ਤਰੀਕੇ ਨਾਲ ਉੱਥੇ ਕੁੱਟ ਮਾਰੇ, ਸਾਨੂੰ ਨਹੀਂ ਪਤਾ ਸੀ ਕਰਨਲ। ਚਲੋ ਤੁਹਾਨੂੰ ਨਹੀਂ ਪਤਾ ਸੀ ਕਰਨਲ, ਇਹਦਾ ਮਤਲਬ ਜੇ ਕੋਈ ਆਮ ਆਦਮੀ ਵੀ ਹੁੰਦਾ ਤੁਸੀਂ ਤਾਂ ਮਾਰ ਦਿੰਦੇ, ਜਿਵੇਂ ਤੁਸੀਂ ਕਹਿੰਦੇ ਸੀ ਐਨਕਾਊਂਟਰ ਕਰਨਾ ਹੈ। ਸਰਕਾਰ ਐਨਕਾਊਂਟਰ ਕਰਾ ਰਹੀ ਹੈ। ਅੱਜ ਸਾਡੇ ਜਵਾਨਾਂ ਨੂੰ ਮਾਰਿਆ ਜਾ ਰਿਹਾ, ਸਾਡੇ ਮੁੰਡਿਆਂ ਨੂੰ ਮਾਰਿਆ ਜਾ ਰਿਹਾ ਐਨਕਾਊਂਟਰ ਦੇ ਨਾਂ ਤੇ। ਪਿੱਛੇ ਬੱਚਾ ਕਾਂਡ ਹੋਇਆ, ਉਸੇ ਵਿੱਚ ਹੀ ਸੀ ਇਹ। ਕੀ ਉਸ ਬੰਦੇ ਨੂੰ ਇਹ ਫੜ ਨਹੀਂ ਸੀ ਸਕਦੇ? ਫੜ ਸਕਦੇ ਸੀ, ਲੇਕਿਨ ਉਹਦਾ ਐਨਕਾਊਂਟਰ ਕੀਤਾ ਗਿਆ। ਐਨਕਾਊਂਟਰਾਂ ਦੇ ਪਿੱਛੇ ਪਈ ਹੋਈ ਆ। ਮੈਂ ਅੱਜ ਵੀ ਇੱਕ ਵੀਡੀਓ ਤੁਹਾਡੇ ਚੈਨਲਾਂ ਤੇ ਦੇਖ ਰਿਹਾ ਸੀਗਾ, ਜਿਹਦੇ ਵਿੱਚ ਰਾ ਕੱਲ ਇੱਕ ਮੁੰਡਾ ਆਪਣੀ ਵਾਈਫ ਦੇ ਨਾਲ ਜਾ ਰਿਹਾ ਸੀਗਾ, ਉਹਦੇ ਤੇ ਗੋਲੀ ਚਲਾਈ ਆ ਪੁਲਿਸ ਨੇ, ਉਹਦੀ ਗੱਡੀ ਘੇਰ ਕੇ। ਉਹ ਦੋਸ਼ੀ ਆ ਕਿ ਨਹੀਂ ਦੋਸ਼ੀ ਆ ਮੈਨੂੰ ਨਹੀਂ ਉਸ ਬਾਰੇ ਪਤਾ, ਲੇਕਿਨ ਉਹ ਆਪਣੇ ਮੂੰਹੋਂ ਕਹਿ ਰਿਹਾ, ਠੀਕ ਹੈ, ਉਹ ਮੈਂ ਮੰਨਦਾ ਜਿੱਥੋਂ ਤੱਕ ਕਹਿ ਰਿਹਾ ਕਿ ਉਹ ਸ਼ਾਇਦ ਚਿੱਟਾ ਖਾਂਦਾ, ਉਹ ਤਾਂ ਖਾਂਦਾ ਹੈ। ਜਿਹੜੇ ਵੇਚਦੇ ਆ, ਵੇਚਣ ਵਾਲਿਆਂ ਦੇ ਵੀ ਛੋਟੇ ਘਰਾਂ ਵਾਲਿਆਂ ਦੇ ਉੱਤੇ ਤੁਸੀਂ ਕਰ ਰਹੇ ਹੋ, ਜਿਹੜੇ ਵੱਡੇ ਮਗਰਮੱਛ ਆ। ਛੋਟੇ ਕੇਜਰੀਵਾਲ ਨੇ ਕਿਹਾ ਸੀਗਾ ਕਿ ਮਜੀਠੀਆ ਨਸ਼ੇ ਦਾ ਤਸਕਰ ਹੈ, ਉਹਦਾ ਘਰ ਕਿਉਂ ਨਹੀਂ ਢਾਹ ਰਹੇ? ਛੋਟਿਆਂ ਦਾ ਘਰ ਕਿਉਂ ਢਾਹ ਰਹੇ ਹੋ? ਗਰੀਬਾਂ ਨੂੰ ਕਿਉਂ ਪੈ ਰਹੇ ਹੋ ਤੁਸੀਂ? ਜਿਹੜੇ ਖਾਂਦੇ ਨੇ ਜਾਂ ਜਿਹੜੇ ਛੋਟੇ ਉਹਨਾਂ ਨੂੰ ਪੈਂਦੇ ਆ। ਜੇ ਸਰਕਾਰ ਨਸ਼ਿਆਂ ਦੇ ਉੱਪਰ ਕੰਮ ਕਰਨਾ ਹੀ ਚਾਹੁੰਦੀ ਹੈ, ਯੁੱਧ ਨਸ਼ਿਆਂ ਦਾ ਅਭਿਆਨ ਚਲਾਉਣਾ ਹੀ ਚਾਹੁੰਦੀ ਆ, ਤਾਂ ਪਹਿਲਾਂ ਵੱਡੇ ਮਗਰਮੱਛਾਂ ਨੂੰ ਫੜੋ। ਅਸੀਂ ਤੁਹਾਡੇ ਨਾਲ ਆ, ਅਸੀਂ ਵੀ ਤੁਹਾਡੇ ਨਾਲ ਹੋ ਕੇ ਉਹਨਾਂ ਦੇ ਨਾਲ ਚੱਲਾਂਗੇ।
ਜਿਵੇਂ ਤੁਸੀਂ ਕਿਹਾ ਕਿ ਆਪਣੇ ਹੱਕਾਂ ਦੀ ਖਾਤਰ ਅਸੀਂ ਬੈਠੇ ਹਾਂ ਇਸ ਸੜਕ ਦੇ ਉੱਤੇ, ਪਟਿਆਲਾ ਸ਼ਹਿਰ 'ਚ ਲਗਾਤਾਰ ਧਰਨਾ ਉਦੋਂ ਤੱਕ ਚੱਲਣਾ ਜਦੋਂ ਤੱਕ ਸੀਬੀਆਈ ਨੂੰ ਜਾਂਚ ਨਹੀਂ ਦਿੱਤੀ ਜਾਂਦੀ ਜਾਂ ਜਿਹੜੀਆਂ ਪੂਰੀਆਂ ਡਿਮਾਂਡਸ ਪੂਰੀਆਂ ਨਹੀਂ ਹੁੰਦੀਆਂ। ਇੱਕ ਪਿੱਛੇ ਜੇ ਸਰਕਾਰ ਵੱਲੋਂ ਆਇਆ ਸੀ ਕਿ ਕਿਸਾਨ ਜਥੇਬੰਦੀਆਂ ਰਾਹ ਰੋਕਦੀਆਂ, ਆਮ ਲੋਕ ਖੱਜਲ ਖੁਆਰ ਹੁੰਦੇ ਆ, ਤਾਂ ਕਿਤੇ ਇਹ ਨਾ ਹੋਵੇ ਕਿ ਇਹ ਧਰਨਾ ਵੀ ਕਿਤੇ ਸਰਕਾਰ ਕੱਲ ਨੂੰ ਇੱਕ ਪ੍ਰੋਪਾਗੈਂਡਾ ਕਰੇ ਕਿ ਧਰਨੇ ਨਾਲ ਲੋਕ ਖੱਜਲ ਖੁਆਰ ਹੋ ਗਏ ਜੀ, ਇਹ ਫੌਜੀਆਂ ਨੇ ਚੰਗਾ ਨਹੀਂ ਕੀਤਾ।
ਕਿਸਾਨ ਜਥੇਬੰਦੀਆਂ ਨੂੰ ਧੱਕੇ ਨਾਲ ਉਠਾਇਆ, ਅਖੇ ਜੀ ਵਪਾਰ ਦੇ ਵਿੱਚ ਘਾਟਾ ਪੈ ਰਿਹਾ।
ਵਪਾਰ ਦੇ ਵਿੱਚ ਘਾਟਾ ਪੈ ਰਿਹਾ, ਨੌਕਰੀਆਂ ਨਹੀਂ ਮਿਲ ਰਹੀਆਂ। ਧਰਨੇ ਤੋਂ ਬਾਅਦ ਕਿੰਨੀਆਂ ਕੁ ਨੌਕਰੀਆਂ ਦੇਤੀਆਂ ਤੁਸੀਂ? ਕੋਈ ਨੌਕਰੀ ਦੇਤੀ? ਇਹ ਇੱਕ ਬਹਾਨਾ ਸੀ। ਸਰਕਾਰ ਨੇ ਉੱਥੇ ਵੀ ਜ਼ੁਲਮ ਕੀਤਾ ਕਿਸਾਨਾਂ ਦੇ ਉੱਪਰ। ਅਗਰ ਸਰਕਾਰ ਇੱਥੇ ਕੋਈ ਇਹੋ ਜਿਹੀ ਗਲਤੀ ਕਰਦੀ ਆ, ਸਾਬਕਾ ਸੈਨਿਕਾਂ ਦੇ ਉੱਪਰ ਕੋਈ ਜ਼ੁਲਮ ਕਰਦੀ ਆ, ਤਾਂ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਤੋਂ ਵੱਧ ਚੜ੍ਹ ਕੇ ਫਿਰ ਅਸੀਂ ਇੱਥੇ ਆਵਾਂਗੇ ਔਰ ਸਰਕਾਰ ਨੂੰ ਦੱਸਾਂਗੇ ਕਿ ਸਾਡੀ ਤਾਕਤ ਕੀ ਹੈ।
ਇਹ ਹੁਣ ਐਫ ਆਈ ਆਰ ਬਾਏ ਨੇਮ ਵੀ ਹੋ ਗਈ ਹੈ, ਧਰਨਾ ਕਦੋਂ ਤੱਕ ਜਾਰੀ ਰਹੇਗਾ ਇਹ?
ਦੇਖੋ ਜੀ, ਤਿੰਨ ਮੰਗਾਂ ਸੀ, ਇੱਕ ਐਫ ਆਈ ਆਰ ਵਾਲੀ ਪੂਰੀ ਹੋ ਗਈ ਹੈ, ਸੀਬੀਆਈ ਜਾਂਚ ਹੈ ਤੇ ਨਾਨਕ ਸਿੰਘ ਦੀ ਤੁਰੰਤ ਪ੍ਰਭਾਵ ਨਾਲ ਬਦਲੀ ਹੈ। ਕੀ ਸਰਕਾਰ ਬਦਲੀਆਂ ਆਪਦੀ ਮਰਜ਼ੀ ਨਾਲ ਨਹੀਂ ਕਰ ਰਹੀ? ਕਰ ਰਹੀ ਹੈ ਨਾ। ਹੁਣ ਪਿੱਛੇ ਜੇ ਕਰੀਆਂ ਹੀ ਆ, ਜੇ ਉੱਥੇ ਨਾਨਕ ਸਿੰਘ ਦੀ ਇੱਕ ਬਦਲੀ ਕਰ ਦੇਣਗੇ ਤਾਂ ਕੀ ਫਰਕ ਪੈ ਜੂ ਸਰਕਾਰ ਨੂੰ? ਜੇ ਸੀਬੀਆਈ ਨੂੰ ਇਨਕੁਆਇਰੀ ਦੇ ਦੇਣਗੇ ਤਾਂ ਕੀ ਫਰਕ ਪੈ ਜੂ ਸਰਕਾਰ ਨੂੰ? ਕੀ ਇਹ ਦੇ ਨਹੀਂ ਸਕਦੇ? ਇਹ ਦੇ ਸਕਦੇ। ਜਾਣ ਬੁੱਝ ਕੇ ਸਾਨੂੰ ਹੈਰਾਨ ਕੀਤਾ ਜਾ ਰਿਹਾ। ਸਾਡੀ ਇਹੀ ਡਿਮਾਂਡ ਹੈ ਕਿ ਜਿਹੜੀਆਂ ਦੋ ਡਿਮਾਂਡਾਂ ਪੂਰੀਆਂ ਕਰੋ। ਸਾਨੂੰ ਕੋਈ ਸੜਕਾਂ ਤੇ ਬੈਠਣ ਦਾ ਸ਼ੌਂਕ ਨਹੀਂ ਹੈ। ਅਸੀਂ ਆਪਦਾ ਪਰਿਵਾਰ ਛੱਡ ਕੇ ਰਾਤਾਂ ਨੂੰ ਇੱਥੇ ਉਹ ਕਰ ਰਹੇ ਹਾਂ। ਅਸੀਂ ਰਾਤੀ ਵੀ ਸਾਡੇ ਇੱਥੇ ਬੰਦੇ ਸੀ, ਅਸੀਂ ਆਪਣਾ ਪਰਿਵਾਰ ਛੱਡ ਕੇ ਤੁਰੇ ਫਿਰਦੇ ਹਾਂ। ਅਸੀਂ ਸਾਡੇ ਵੀ ਘਰ ਨੇ, ਅਸੀਂ ਵੀ ਆਪਣੇ ਬੱਚੇ ਪਾਲਨੇ ਆ, ਲੇਕਿਨ ਨਹੀਂ, ਸਾਨੂੰ ਦਰਦ ਹੈ, ਸਾਨੂੰ ਇਸ ਵਰਦੀ ਦਾ ਦਰਦ ਹੈ, ਸਾਨੂੰ ਇਸ ਫੌਜ ਦਾ ਦਰਦ ਹੈ। ਅਸੀਂ ਇਹਦੀ ਨਮਕ ਖਾ ਕੇ ਆਏ ਇਸ ਫੌਜ ਦਾ, ਅਸੀਂ ਦੇਸ਼ ਦੀ ਰੱਖਿਆ ਕਰਕੇ ਆਏ। ਇਸ ਕਰਕੇ ਅਗਰ ਕੋਈ ਵੀ ਵਧੀਕੀ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਇੱਥੇ ਐਗਰੈਸ਼ਨ ਦੇ ਵਿੱਚੋਂ ਕਈ ਪ੍ਰਤੀਕਿਰਿਆ ਚੋਂ ਗੱਲਾਂ ਨਿਕਲ ਜਾਂਦੀਆਂ। ਇੱਕ ਗੱਲ ਨਾ ਕੱਲ ਦੀ ਬੜੀ ਚੁੱਕੀ ਜਾ ਰਹੀ ਹੈ ਦੂਜੇ ਪਾਸਿਓਂ ਕਿ ਮੈਡਮ ਕਰਨਲ ਬਾਠ ਦੇ ਜਿਹੜੇ ਪਤਨੀ ਨੇ ਮੈਡਮ jaswinder kaur bath, ਕਿ ਉਹਨਾਂ ਨੇ ਇੱਕ ਬੋਲਦਿਆਂ ਬੋਲਦਿਆਂ ਗਾਲ ਕੱਢ ਦਿੱਤੀ, ਉਹਨੂੰ ਬੜਾ ਪ੍ਰਚਾਰਿਆ ਜਾ ਰਿਹਾ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਕੋਈ ਮਾਂ ਆਪਣੇ ਪੁੱਤ ਦਾ ਦਰਦ ਨਹੀਂ ਸਹਿਣ ਕਰ ਸਕਦੀ। ਜਿਹਦਾ ਪਤੀ ਇੱਕ ਮੌਤ ਦੇ ਮੂੰਹ ਚੋਂ ਨਿਕਲਿਆ ਹੋਵੇ, ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਹੋਵੇ, ਉਹ ਕਿਤੇ ਨਾ ਕਿਤੇ ਭਾਵੁਕ ਹੋ ਕੇ ਇਹੋ ਜਿਹੀ ਗੱਲ ਨਿਕਲ ਜਾਂਦੀ ਹੈ। ਉਹਦਾ ਕੋਈ ਇੰਟੈਂਸ਼ਨ ਨਹੀਂ ਹੁੰਦਾ ਉਸ ਗੱਲ ਨੂੰ ਕਹਿਣ ਦਾ ਕਿ ਉਹਨੇ ਜਾਣਬੁੱਝ ਕੇ ਉਹ ਕੰਮ ਕੀਤਾ, ਲੇਕਿਨ ਜਦੋਂ ਭਾਵਨਾ, ਜਦੋਂ ਦਿਲ ਦੇ ਵਿੱਚ ਕੋਈ ਜ਼ਖਮ ਹੁੰਦਾ, ਜਦੋਂ ਦਿਲ 'ਚ ਕੋਈ ਦਰਦ ਹੁੰਦਾ, ਤਾਂ ਇਹੋ ਜਿਹੀਆਂ ਗੱਲਾਂ ਉਦੋਂ ਨਿਕਲਦੀਆਂ ਨੇ। ਉਹ ਮੈਡਮ ਕਹਿ ਵੀ ਚੁੱਕਿਆ ਕਿ ਮੈਥੋਂ ਨਿਕਲ ਗਈ ਆ, ਮੈਂ ਠੀਕ ਹੈ ਨਾ, ਉਹ ਇੱਕ ਵਾਈਫ ਆ ਫੌਜੀ ਦੀ, ਸਿਵਲੀਅਨ ਹੈ, ਲੇਕਿਨ ਸਾਡੇ ਜਿਹੜੇ ਫੌਜੀ ਆ ਡਿਸਪਲਿਨ ਵਾਲੇ ਆ, ਡਿਸਪਲਿਨ ਨੇ ਕੰਮ ਚੱਲੂਗਾ। ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ, ਸਰਕਾਰ ਨੂੰ ਦੁਬਾਰਾ ਫਿਰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਵੀ ਮੰਗਾਂ ਸਾਡੀਆਂ ਦੋ ਰਹਿੰਦੀਆਂ ਉਹਨੂੰ ਪੂਰਾ ਕਰੋ ਔਰ ਅਸੀਂ ਇਹ ਧਰਨਾ ਚੁੱਕ ਲਵਾਂਗੇ, ਨਹੀਂ ਇਹ ਧਰਨਾ ਇਸੇ ਤਰੀਕੇ ਨਾਲ ਜਾਰੀ ਰਹੇਗਾ।
ਬਹੁਤ ਸ਼ੁਕਰੀਆ ਜੀ। ਤਾਂ ਇਹ ਉਹ ਸਾਬਕਾ ਸੈਨਿਕ ਯੂਨੀਅਨ ਹੈ ਜਿਹੜੀ ਕੀ ਕਹਿੰਦੀ ਹੈ ਕਿ ਅਸੀਂ ਕਰਨਲ ਬਾਠ ਦੇ ਹੱਕ ਵਿੱਚ ਖੜੇ ਹਾਂ ਔਰ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਹਾਂ। ਤਿੰਨ ਮੰਗਾਂ ਸਨ ਜਿਨ੍ਹਾਂ ਵਿੱਚੋਂ ਐਫ ਆਈ ਆਰ ਵਾਲੀ ਪੂਰੀ ਹੋ ਗਈ, ਦੋ ਮੰਗਾਂ ਬਾਕੀ ਨੇ, S S P doctor Nanak Singh ਦਾ ਤਬਾਦਲਾ ਤੇ ਇੱਕ ਸੀਬੀਆਈ ਦੀ ਜਾਂਚ ਦੇਣੀ। ਇਹ ਦੋ ਮੰਗਾਂ ਬਾਕੀ ਨੇ, ਜਦੋਂ ਪੂਰੀਆਂ ਹੋ ਗਈਆਂ ਤਾਂ ਫਿਰ ਇਹ ਧਰਨਾ ਚੁੱਕਿਆ ਜਾਵੇਗਾ, ਨਹੀਂ ਤਾਂ ਲਗਾਤਾਰ ਇਹ ਧਰਨਾ ਚੱਲਦਾ ਰਹੇਗਾ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ ਕਾ ABC Punjab, Patiala.